ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਈਓ ਸਾਹਿਬ ਮੁਰਦਾਬਾਦ। ਈਓ ਸਾਹਿਬ ਮੁਰਦਾਬਾਦ। ਈਓ ਸਾਹਿਬ ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ। ਸਾਡੀਆਂ ਡਿਮਾਂਡਾਂ ਪੂਰੀਆਂ ਕਰੋ।
ਕੋਈ ਨਿਪਟਾਰਾ ਨਹੀਂ
ਨਾ ਉੱਥੋਂ ਮਿਲੀ ਸੈਲਰੀ, ਨਾ ਇੱਥੋਂ ਮਿਲਦੀ ਆ।
ਕੀ ਇਹਨਾਂ ਨੇ ਸੈਲਰੀ ਕਰਕੇ ਸਾਨੂੰ ਬਟਾਲੇ ਭੇਜਿਆ ਸੀ, ਸਾਡੀ 2 ਮਹੀਨੇ ਦੀ ਸੈਲਰੀ ਉੱਥੋਂ
ਉਹ ਭੁੱਖੇ ਨੇ ਮਾਂ ਇਹ ਇਹਨਾਂ ਵੱਡੇ ਭੁੱਖੇ ਨੇ।
6 ਮਹੀਨੇ ਹੋ ਗਏ।
ਤਰਸ ਦੇ ਆਧਾਰ ਤੇ ਰੱਖੇ ਆ।
ਅੱਛਾ, ਇੱਕ ਸਾਡਾ ਉਹਦੀ ਵੀ ਕਰੀਏ ਜਿਹੜਾ ਸਾਡਾ ਨਿਪਟਾਰਾ।
2 ਮਹੀਨੇ ਹੋ ਗਏ ਜੀ ਸਾਨੂੰ ਇੱਥੋਂ ਗਿਆ ਨੂੰ। ਤੁਰੰਤ ਦਾ ਤੇ 2 ਮਹੀਨੇ।
ਉਹ ਥੱਲੇ ਵਾਲੀ ਵੀ ਦਿਖਾਓ।
ਇੱਕ ਮਿੰਟ।
ਇੱਕ ਮਿੰਟ।
ਆ ਤੁਰੰਤ ਨਿਪਟਾਰਾ ਜ਼ਰੂਰ ਵਿਖਾਇਓ।
ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਸਾਡੀਆਂ ਡਿਮਾਂਡਾਂ ਪੂਰੀਆਂ ਕਰੋ। ਸਾਡੀਆਂ ਡਿਮਾਂਡਾਂ ਪੂਰੀਆਂ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸਾਡੇ
ਆਇਆ ਕਿਸ ਸਬੰਧ ਵਿੱਚ ਧਰਨਾ ਲਾਇਆ ਜੀ?
ਹਾਂਜੀ, ਅੱਜ ਸਬੰਧ, ਮੇਰਾ ਨਾਮ ਦਲਜੀਤ ਸਿੰਘ ਹੈ ਜੀ। ਅੱਜ ਅਸੀਂ ਧਰਨਾ ਲਾਇਆ ਜੀ, ਸਾਨੂੰ 23 ਮਹੀਨੇ ਹੋ ਗਏ ਸਾਨੂੰ ਫਾਇਰ ਬ੍ਰਿਗੇਡ ਵੱਲੋਂ ਤੇ ਇਹਨਾਂ ਕਮੇਟੀ ਨੇ ਸਾਨੂੰ ਤਨਖਾਹਾਂ ਨਹੀਂ ਦਿੱਤੀਆਂ ਜੀ।
ਕੀ ਕਾਰਨ ਹੈ ਜੀ?
ਕਾਰਨ ਜੀ ਜੇ ਇਹ ਤੇ ਇਹਨਾਂ ਨੂੰ ਪਤਾ ਹੋਣਾ ਜੀ। ਅਸੀਂ ਜਦੋਂ ਵੀ ਆਉਂਦੇ ਹਾਂ ਇਹਨਾਂ ਕੋਲ ਤੇ ਸਾਨੂੰ ਇੱਕੋ ਗੱਲ ਕਹਿੰਦੇ ਵੀ ਬਜਟ ਹੈ ਨਹੀਂ ਹੈ ਜੀ, ਅਸੀਂ ਤਨਖਾਹਾਂ ਨਹੀਂ ਦੇ ਸਕਦੇ। ਤੇ ਈਓ ਸਾਹਿਬ ਕੋਲ ਇਹਨਾਂ ਨੇ ਇੱਕ ਚੀਜ਼ ਹੋਰ ਵੀ, ਸਾਡੀ ਜਿਹੜੀ ਗੱਡੀ ਸੀ ਫਾਇਰ ਬ੍ਰਿਗੇਡ ਦੀ, ਉਹ ਵੀ ਇਹਨਾਂ ਨੇ ਬਟਾਲੇ ਸ਼ਿਫਟ ਕਰ ਦਿੱਤੀ ਵੀ ਸਾਡੇ ਕੋਲ ਬਜਟ ਹੈ ਨਹੀਂ, ਅਸੀਂ ਇੱਥੇ ਕਰਮਚਾਰੀ ਨਹੀਂ ਰੱਖ ਸਕਦੇ। ਤਾਂ ਅਸੀਂ ਇਸ ਪ੍ਰੈਸ ਦਾ ਵੀ ਸਹਿਯੋਗ ਕਰਦੇ ਹਾਂ, ਧੰਨਵਾਦ ਕਰਦੇ ਹਾਂ ਜੀ ਜਿਹੜੇ ਸਾਡੇ ਕੋਲ ਇੱਥੇ ਪਹੁੰਚੇ ਨੇ ਤੇ ਇਹਨਾਂ ਨੇ ਸਾਡਾ ਪੂਰਾ ਉਦੋਂ ਵੀ ਸਾਥ ਦਿੱਤਾ ਸੀਗਾ। ਠੀਕ ਹੈ ਜੀ। ਉਦੋਂ ਇਹਨਾਂ ਨੇ ਸਾਨੂੰ ਕਿਹਾ ਸੀ ਕਿ ਤੁਹਾਡੀਆਂ ਤਨਖਾਹਾਂ ਜਿਹੜੀਆਂ ਨਹੀਂ ਮਿਲਦੀਆਂ, ਤੁਸੀਂ ਬਟਾਲੇ ਤੁਹਾਨੂੰ ਭੇਜ ਦਿੰਦੇ, ਉੱਥੇ ਤੁਹਾਨੂੰ ਤਨਖਾਹਾਂ ਮਿਲਣਗੀਆਂ। ਸਾਨੂੰ ਉੱਥੇ ਵੀ 2 ਮਹੀਨੇ ਹੋ ਗਏ ਜੀ, ਤਨਖਾਹਾਂ ਨਹੀਂ ਮਿਲੀਆਂ ਬਟਾਲੇ ਵੀ। ਠੀਕ ਹੈ ਜੀ। ਇੱਥੇ ਸਾਨੂੰ 23 ਮਹੀਨੇ ਹੋ ਗਏ, ਸਾਨੂੰ ਤਨਖਾਹਾਂ ਨਹੀਂ ਇਹਨਾਂ ਦਿੱਤੀਆਂ। ਤਾਂ ਅਸੀਂ ਈਓ ਸਾਹਿਬ ਨੂੰ ਵੀ ਆਣ ਕੇ ਕਿਹਾ ਸੀ ਤੇ ਉਹਨਾਂ ਨੇ ਸਾਨੂੰ ਕਿਹਾ ਸੀਗਾ ਤੁਸੀਂ ਡਾਇਰੈਕਟਰ ਸਾਹਿਬ ਕੋਲ ਜਾਓ। ਠੀਕ ਹੈ, ਅਸੀਂ ਡਾਇਰੈਕਟਰ ਸਾਹਿਬ ਕੋਲ ਥੋੜ੍ਹੀ ਜਾਣਾ ਜੀ, ਤੁਸੀਂ ਸਾਡਾ ਹੱਲ ਕਰਨਾ ਹੈ।
ਅਗਲੀ ਰਣਨੀਤੀ ਤੁਹਾਡੀ ਕੀ ਹੋਏਗੀ?
ਅਗਲੀ ਰਣਨੀਤੀ ਇਹੋ ਹੈ ਜੀ, ਜਦੋਂ ਹੱਲ ਕਰਨਗੇ ਤਾਂ ਅਸੀਂ ਫੇਰ ਹੀ ਅੱਗੇ ਚੱਲਾਂਗੇ ਜੀ ਈਓ ਸਾਹਿਬ ਨੂੰ।
ਜਿਹੜਾ ਅੱਜ ਨਗਰ ਕੌਂਸਲ ਵਿੱਚ ਜਿੰਦਰਾ ਵੱਜਾ ਦਾ, ਇਹ ਕਿੰਨਾ ਮਾਰਿਆ?
ਇਹ ਉਹਨਾਂ ਦਾ ਜਿੰਦਰਾ ਵੱਜਾ ਜੀ, ਇਹ ਗੇਟ ਖੁੱਲਾ ਵਾ, ਜਿੰਦਰਾ ਉਹਨਾਂ ਦਾ ਹੀ ਵੱਜਾ ਹੋਇਆ ਜੀ। ਬਾਕੀ ਅਸੀਂ ਇਹਨਾਂ ਦੇ ਨਗਰ ਕੌਂਸਲ ਦੇ ਜਿਹੜੇ ਕਰਮਚਾਰੀ, ਆਪਾਂ ਉਹਨਾਂ ਨੂੰ ਅੰਦਰ ਨਹੀਂ ਜਾਣ ਦੇਣਾ ਜਿੰਨਾ ਚਿਰ ਸਾਡਾ ਹੱਲ ਨਹੀਂ ਕਰਦੇ ਜੀ।
ਬਾਕੀ ਜੀ, ਜਦੋਂ ਸਾਨੂੰ ਭੇਜਿਆ ਗਿਆ ਸੀ ਬਟਾਲੇ, ਸਾਨੂੰ ਇਹ ਆਸ਼ਵਾਸਨ ਦਵਾਇਆ ਗਿਆ ਸੀ ਕਿ ਤੁਸੀਂ ਇੱਥੋਂ ਬਟਾਲੇ ਚੱਲ ਜਾਓ। ਜਿਹੜਾ ਸਾਨੂੰ ਡਿਪਟੀ ਡਾਇਰੈਕਟਰ ਸਾਹਿਬ ਵੱਲੋਂ ਆਰਡਰ ਆਏ ਸੀ, ਉਹਦੇ ਵਿੱਚ ਵੀ ਲਿਖਿਆ ਗਿਆ ਵਾ ਕਿ ਇਹਨਾਂ ਦੀ ਜਿਹੜੀ 27/2 ਤੋਂ ਪਹਿਲਾਂ ਦੀ ਤਨਖਾਹਾਂ ਨੇ ਪਿਛਲੀਆਂ 23 ਮਹੀਨੇ ਦੀਆਂ, ਉਹਨਾਂ ਦਾ ਤੁਰੰਤ ਨਿਪਟਾਰਾ ਕੀਤਾ ਜਾਵੇ। ਜਦ ਕਿ ਅੱਜ ਤੱਕ ਸਾਨੂੰ ਝੂਠੇ ਲਾਰੇ ਲਾਏ ਗਏ ਨੇ। ਬਸ ਇਹੀ ਕਿਹਾ ਗਿਆ, ਬਸ ਤੁਹਾਡੀ ਤਨਖਾਹਾਂ ਮਿਲ ਗਈਆਂ, ਮਿਲ ਗਈਆਂ। ਇੱਥੋਂ ਤੱਕ ਈਓ ਸਾਹਿਬ ਨੇ ਸਾਨੂੰ ਕਿਹਾ ਵੀ ਤੁਸੀਂ ਆਪ ਜਾ ਕੇ ਚੰਡੀਗੜ੍ਹ ਜਾਓ। ਸਰ, ਕੰਮ ਇਹਨਾਂ ਦਾ ਕਿ ਸਾਡਾ? ਕਿਉਂ ਅਸੀਂ ਵੀ ਬੱਚਿਆਂ ਵਾਲੇ ਆ ਸਰ, ਅਸੀਂ ਬਗੈਰ ਮਤਲਬ ਪਹਿਲਾਂ ਦਿਹਾੜੀ ਲਾ ਕੇ ਫਿਰ ਅਸੀਂ ਜਾ ਕੇ ਆਪਣੀ ਡਿਊਟੀ ਕਰਦੇ ਪਏ ਆ। ਕਿੱਦਾਂ ਅਸੀਂ ਆਪਣਾ ਟਾਈਮ ਪਾਸ ਕਰੀਏ? 23 23 ਮਹੀਨੇ ਸਾਨੂੰ ਤਨਖਾਹਾਂ ਤੋਂ ਬਗੈਰ ਬੈਠੇ ਆ।
ਇਸ ਕਰਕੇ ਸਾਨੂੰ ਇਹ ਝੂਠੇ ਲਾਰੇ ਲਾ ਕੇ ਸਾਨੂੰ ਬੇਵਕੂਫ ਬਣਾਇਆ ਜਾ ਰਿਹਾ। ਪਿਛਲੇ 23 ਮਹੀਨੇ ਤੋਂ ਸਾਡਾ ਘਰ ਦਾ ਗੁਜ਼ਾਰਾ ਕਰਨਾ ਔਖਾ ਹੋਇਆ ਪਿਆ ਜੀ।
ਇਹ ਹੁਣ ਧਰਨਾ ਕਿੰਨੇ ਦਿਨ ਤੱਕ ਚੱਲੇਗਾ ਜੀ?
ਅਸੀਂ ਲੰਮਾ ਚੱਲਾਂਗੇ ਜੀ, ਜਿੰਨੇ ਚਿਰ ਸਾਨੂੰ ਸਾਡੇ ਹੱਕ ਨਹੀਂ ਮਿਲਦੇ, ਅਸੀਂ ਓਨੇ ਚਿਰ ਬੈਠੇ ਰਵਾਂਗੇ ਜੀ। ਜਦੋਂ ਅਸੀਂ ਬਿਨਾਂ ਸੈਲਰੀ ਤੋਂ ਬੈਠੇ ਹਾਂ ਜੀ, ਸਾਡੇ ਵੀ ਬੱਚੇ ਨੇ, ਸਾਡਾ ਸਭ ਕੁਝ ਹੈ, ਸਾਡੇ ਵੀ ਖਰਚੇ ਨੇ, ਅਸੀਂ ਤਨਖਾਹ ਵਾਸਤੇ ਡਿਊਟੀ ਕਰਦੇ ਪਏ ਹਾਂ। ਜਦੋਂ ਸਾਨੂੰ ਤਨਖਾਹ ਹੀ ਨਹੀਂ ਮਿਲਦੀ, ਅਸੀਂ ਕਿਸ ਮਕਸਦ ਲਈ ਕੰਮ ਕਰਦੇ ਪਏ ਹਾਂ ਜੀ?
ਖੁਦਾ ਨਾ ਖਾਸਤਾ ਕੋਈ ਕਣਕ ਦਾ ਸੀਜ਼ਨ ਚੱਲ ਰਿਹਾ, ਕੋਈ ਘਟਨਾ ਹੋ ਜਾਂਦੀ ਹੈ, ਉਹਦੇ ਜ਼ਿੰਮੇਵਾਰੀ ਤੁਸੀਂ ਕਿਹਨੂੰ ਕਰੋਗੇ?
ਈਓ ਸਾਹਿਬ ਜੀ, ਈਓ ਸਾਹਿਬ ਹੈ ਜੀ।
ਈਓ ਸਾਹਿਬ ਹੀ ਹੈ ਜੀ, ਅਸੀਂ ਆਫ ਡਿਊਟੀ ਆ ਨਾਲੇ ਜੀ। ਉਸ ਤੋਂ ਬਾਅਦ ਅਸੀਂ ਕੇਸ ਲਾਵਾਂਗੇ।
ਇਸ ਤੋਂ ਬਾਅਦ ਅਸੀਂ ਆਪਣਾ ਕੇਸ ਲਾਉਣ ਜਾ ਰਹੇ ਹਾਂ। ਨਾ ਹੋਇਆ, ਜੇ ਸਾਡੀ ਤਨਖਾਹਾਂ ਨਾ ਮਿਲੀਆਂ, ਅਸੀਂ ਆਪਣਾ ਕੇਸ ਲਾ ਕੇ ਆਪਣੇ ਹੱਕ ਲੈਣੇ ਆ ਜੀ। ਫਿਰ ਸਾਡੇ ਕੋਲ ਉਹੀ ਹੱਕ ਰਹਿ ਗਿਆ ਜੀ, ਹੋਰ ਕੁਝ ਹੈ ਨਹੀਂ ਗਾ।
ਸਾਡਾ ਜਾਰੀ ਹੈ।
ਫਿਲਹਾਲ ਸਾਡਾ ਧਰਨਾ ਜਾਰੀ ਹੈ ਜੀ, ਜਿੰਨੇ ਚਿਰ ਸਾਡੇ ਹੱਕ ਨਹੀਂ ਬਣਦੇ।